ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 53ਵਾਂ ਦਿਨ, 75 ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਤੇ ਤੁਹਾਨੂੰ ਸਿਖਾਉਣ ਦਾ। 2 ਗਿੱਠ ਇੰਚ ਚੌੜੀ ਪੂਣੀ ਕਰਕੇ ਖੱਬੇ ਪਾਸੇ ਜੂੜਾ ਸਾਹਿਬ ਕਰਕੇ ਨਾਲ ਕੰਘਾ ਸਾਹਿਬ ਰੱਖ ਕੇ ਬੇਸ ਸਜਾ ਲੈਣਾ ਹੈ। ਅੱਜ ਤੁਹਾਨੂੰ ਅਸੀਂ 1 ਦੇ 6 ਲੜ, ਮਤਲਬ ਕਿ 31 ਪੇਚਾਂ ਵਾਲੀ ਅੰਮ੍ਰਿਤਸਰ ਸ਼ਾਹੀ ਦਸਤਾਰ ਸਜਾ ਕੇ ਦਿਖਾਣੀ ਹੈ। ਸਾਰੇ ਲੜ ਤੁਸੀਂ ਇੱਕ ਜਗ੍ਹਾ ਤੇ ਪਿੰਚ ਕਰਨੇ ਨੇ। 6 ਦੇ 6 ਲੜ ਚੰਗੀ ਤਰ੍ਹਾਂ ਸਾਫ਼ ਕਰਾਂਗੇ ਪਿੱਛੇ ਤੱਕ। ਸਾਰੇ ਹੀ ਲੜ ਤੁਸੀਂ ਦੋਨੋਂ ਪੱਲੇ ਬਰਾਬਰ ਕਰਕੇ ਇੱਕ ਜਗ੍ਹਾ ਤੇ ਪਿੰਚ ਕਰਕੇ ਰੱਖਣੇ ਨੇ। ਦਸਤਾਰ ਨੂੰ ਉੱਪਰੋਂ ਵੀ ਫੋਲਡ ਕਰਨਾ ਹੈ ਅੰਦਰ ਨੂੰ, ਤਾਂ ਜੋ ਦਸਤਾਰ ਤੁਹਾਡੀ ਪਿੱਛੇ ਨੂੰ ਨਹੀਂ ਖਿਸਕੇਗੀ, ਅੱਗੇ ਨੂੰ ਰਵੇਗੀ। ਪਹਿਲੇ 5 ਲੜਾਂ ਦੇ ਤੁਸੀਂ 6 ਲੜ ਬਣਾਣੇ ਨੇ। ਸਾਰੇ ਹੀ ਲੜ ਤੁਹਾਡੇ ਬਰਾਬਰ ਮੋਟੇ ਹੋਣੇ ਚਾਹੀਦੇ ਨੇ ਤੇ ਸਾਰਿਆਂ ਦੇ ਵਿੱਚ ਹੀ ਬਰਾਬਰ ਸਪੇਸ ਹੋਣੀ ਚਾਹੀਦੀ ਹੈ। ਕੋਈ ਵੀ ਚੀਜ਼ ਨਾ ਸਮਝ ਆਈ ਹੋਵੇ ਤਾਂ ਪੂਰੀ ਵੀਡੀਓ ਮੈਂ YouTube ਤੇ ਅਪਲੋਡ ਕੀਤੀ ਹੋਈ ਹੈ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ ਪੂਰੀ ਡਿਟੇਲ 'ਚ। ਤੇ ਦੂਜੇ ਸ਼ੀਸ਼ੇ 'ਚ ਦੇਖ ਕੇ ਸਾਰੀ ਦਸਤਾਰ ਨੂੰ ਸਾਫ਼ ਕਰਨ ਤੋਂ ਬਾਅਦ ਚੋਂ ਕਲਗੀ ਵਾਲੇ ਲੜ ਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਲਾ ਦੇਣਾ ਹੈ ਤੇ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਸਿਰ ਨੂੰ ਚੰਗੀ ਤਰ੍ਹਾਂ ਢੱਕ ਲੈਣਾ ਤੇ ਫਿਰ ਪਿੱਛੋਂ ਜੀ ਲੁੱਪੀ ਨੂੰ ਲਗਾ ਦੇਣਾ। ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਦਸਤਾਰ ਕਿਹੋ ਜਿਹੀ ਲੱਗੀ। ਤੇ ਘਰ ਬੈਠੇ ਰੋਜ਼-ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਿੱਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।